ਪਰ ਸਰਕਾਰ ਨੂੰ ਇਹ ਚੀਜ਼ ਚਾਹੀਦੀ ਹੈ ਕਿ punjab ਜਿਹੜਾ ਇਸ ਟਾਈਮ ਨੌਜਵਾਨ ਦੀ ਲੁੱਟ ਖਸੁੱਟ ਹੋ ਰਹੀ ਆ, ਬਰਬਾਦੀ ਵੱਲ ਵੱਧ ਰਹੇ ਨੇ। ਹਾਂਜੀ, ਬਹੁਤ ਵੱਡਾ ਹੈ, ਤੁਹਾਨੂੰ ਪਤਾ ਹੈ ਕਿ punjab ਦਾ ਦਰਦ ਹੈ ਜਿਹੜਾ ਕਿ ਮੈਂ ਬੜਾ ਲੰਮਾ ਸਮਾਂ ਹੋ ਗਿਆ ਇਸ 'ਤੇ ਬੋਲਦੇ ਨੂੰ। punjab ਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਠੱਗੀਆਂ ਵੱਜੀਆਂ ਨੇਗੀਆਂ, ਅੱਜ ਤੱਕ ਸਰਕਾਰ ਨੇ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਕੀਤੀ। ਮੈਨੂੰ ਬੜਾ ਕਈਆਂ ਨੇ ਮੈਨੂੰ ਪੁੱਛਿਆ, ਪ੍ਰਸ਼ਾਸਨ ਵਾਲਿਆਂ ਨੇ ਵੀ ਪੁੱਛਿਆ, ਅਫਸਰਾਂ ਨੇ ਵੀ ਪੁੱਛਿਆ, ਇਹ ਮਸਲੇ ਦਾ ਹੱਲ ਕਿਵੇਂ ਨਿਕਲ ਸਕਦਾ। ਪਰ ਸਰਕਾਰ ਨੂੰ ਇਹ ਚੀਜ਼ ਚਾਹੀਦੀ ਹੈ ਕਿ punjab ਜਿਹੜਾ ਇਸ ਟਾਈਮ ਨੌਜਵਾਨ ਦੀ ਲੁੱਟ ਖਸੁੱਟ ਹੋ ਰਹੀ ਆ, ਬਰਬਾਦੀ ਵੱਲ ਵੱਧ ਰਹੇ ਨੇ। ਸਾਡੀਆਂ ਕਾਲਜ ਦੀ ਕਾਲਜ ਬੰਦ ਹੋ ਗਏ, ਸਾਡੀਆਂ ਯੂਨੀਵਰਸਿਟੀਆਂ ਬੰਦ ਹੋ ਗਈਆਂ, ਸਾਡਾ ਬਿਲਕੁਲ punjab ਦਾ ਆਉਣ ਵਾਲੇ ਸਮੇਂ ਦੇ ਵਿੱਚ ਤਬਾਹੀ ਵੱਲ ਵੱਧ ਰਿਹਾ। ਇਹ punjab ਦੀ ਸਭ ਤੋਂ ਵੱਡੀ ਸਮੱਸਿਆ ਹੈ, ਸਭ ਤੋਂ ਵੱਡੀ punjab ਦੀ ਸਮੱਸਿਆ ਜਿਹੜਾ ਪ੍ਰਵਾਸ, ਇਹਦੇ ਵਿੱਚ ਕਿੰਨੀ ਨੌਜਵਾਨਾਂ ਠੱਗੀ ਵੱਜ ਰਹੀ ਹੈ। ਇਹਦੇ ਵਿੱਚ ਸਰਕਾਰ ਨੇ ਨਾ ਤਾਂ ਕੋਈ ਇਸ ਪ੍ਰਤੀ ਕੋਈ ਕਾਨੂੰਨ ਬਣਾਇਆ, ਨਾ ਕੋਈ ਇਹਨਾਂ ਏਜੰਟਾਂ ਖਿਲਾਫ ਕੋਈ ਐਕਸ਼ਨ ਕੀਤਾ, ਕੋਈ ਵੀ ਇਹੋ ਜਿਹਾ ਜਿਹੜਾ ਕਿ ਅੱਜ ਤੱਕ ਕੰਮ ਨਹੀਂ ਕੀਤਾ। ਉੱਤੋਂ ਲੈ ਲੈ ਮਸ਼ਹੂਰੀਆਂ, ਐਕਟਰ ਸਿੰਗਰਾਂ ਨੇ ਮਸ਼ਹੂਰੀਆਂ ਕਰੀ ਜਾਂਦੇ ਨੇਗੇ, ਉੱਥੇ ਬੜੇ ਠੱਗੀ ਜਾਂਦੇ ਨੇ, ਜਿਨ੍ਹਾਂ ਕਰਕੇ ਨੌਜਵਾਨ ਇਹਨਾਂ ਦਾ ਠੱਗੀ ਦਾ ਸ਼ਿਕਾਰ ਹੋਈ ਜਾਂਦੇ ਨੇਗੇ। ਇਸ ਕਰਕੇ ਮੈਂ ਚਾਹਣਾ, ਦੇਖ ਲਓ ਕਿੰਨਾ ਘਰੇ ਇਕੱਠ ਆ, ਕਿੰਨੇ ਲੋਕ ਆਏ ਹੋਏ ਨੇਗੇ, ਕਿੰਨਾ ਇਹ ਵੱਡੀ ਠੱਗ ਲੋਕ ਠੱਗੀ ਦਾ ਸ਼ਿਕਾਰ ਹੋਏ ਹੋਏ ਨੇਗੇ। ਹਰ ਇੱਕ ਪਿੰਡ ਦੇ ਵਿੱਚ ਕਿੰਨੇ ਨੌਜਵਾਨਾਂ ਨਾਲ ਠੱਗੀ ਵੱਜੀ ਹੋਈ ਆ ਬਾਹਰ ਭੇਜਣ ਦੇ ਨਾਂ ਤੇ। ਜੇਕਰ ਸਰਕਾਰ ਕੋਈ ਸਖਤ ਐਕਸ਼ਨ ਨਹੀਂ ਕਰੂਗੀ, ਕੋਈ ਕਾਰਵਾਈ ਨਹੀਂ ਕਰੂਗੀ, ਤਾਂ ਫਿਰ ਇਹ punjab ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ? punjab ਦੇ ਵਿੱਚ punjab ਦੇ ਵਿੱਚ ਜ਼ਿਆਦਾ ਲੋਕ ਮਰੀ ਜਾਂਦੇ ਨੇਗੇ, ਘਰਾਂ ਦੇ ਘਰ ਉੱਜੜੀ ਜਾਂਦੇ ਨੇਗੇ। ਹੁਣ ਕੀ ਹੈ, ਜਿਹਦੇ ਘਰ ਦੇ ਵਿੱਚ ਤੀਹ ਲੱਖ ਦੀ ਠੱਗੀ ਮਰ ਗਈ, ਉਹ ਮਰੂਗਾ ਹੀ ਕੁਝ ਖਾ ਕੇ, ਕੋਈ ਦਵਾਈ ਪੀ ਕੇ ਮਰੂਗਾ, ਜਾਂ ਫਿਰ ਜਿਹੜੇ ਬਾਗੇ ਉਹ ਦੋ ਦੋ ਤਿੰਨ ਤਿੰਨ ਵਾਰੀ ਵੀਜ਼ੇ ਲਵਾ ਕੇ ਬਾਗੇ, ਉਹ ਵੀ punjab ਦੀ ਇੱਕ ਵੱਡੀ ਬਰਬਾਦੀ ਹੈ। ਇਸ ਕਰਕੇ ਆਹ ਭਰਾਵੋ ਇਹ ਏਜੰਟ ਹੈ, ਪਹਿਲਾਂ ਸਤਾਰਾਂ ਸੀਗਾ, ਫਿਰ ਮੋਹਾਲੀ ਸੀਗਾ, ਇਹਦਾ ਬਾਰ-ਬਾਰ ਥਾਵਾਂ ਤੇ ਇਹ ਜਿਹੜੇ ਕਿ ਇਹ ਆਪਣਾ ਇਮੀਗ੍ਰੇਸ਼ਨ ਖੋਲ੍ਹੀ ਜਾਂਦੀ ਹੈ। ਮੈਂ ਕਿੰਨੇ ਨੌਜਵਾਨਾਂ ਨੂੰ ਪਿੱਟਿਆ ਕਿ ਇਹਨਾਂ ਕੋਲੇ ਜਾ ਕੇ ਦੁਬਾਰਾ ਨਾ ਫਸੋ ਫਸੋ ਮੋਹਾਲੀ ਦੇ ਵਿੱਚ ਦੁਬਾਰਾ ਦੁਬਾਰਾ ਨਾ ਜਾ ਕੇ ਫਸੋ। ਇਸ ਕਰਕੇ ਕੋਈ ਵੀ ਨੌਜਵਾਨ ਗੌਰ ਨਹੀਂ ਕਰਦਾ। ਆ ਹੁਣ ਕਿੰਨੇ ਕੇਸ ਆ ਗਏ ਨਵੇਂ ਇਹਦੇ ਕੋਲੇ ਫਸੇ ਹੋਏ। ਮੈਂ ਕਿੰਨਾ ਵਾਰੀ ਇਹਦੇ ਖਿਲਾਫ ਪਹਿਲਾਂ ਬੋਲਿਆ, ਮੇਰੇ ਕੋਲੇ ਪਿਛਲੇ ਬੁੱਧਵਾਰ ਇਹਦੇ ਨਵੇਂ ਕੇਸ ਆਏ। ਭਰਾਵੋ, ਆਪਣਾ ਮਾੜਾ ਮੋਟਾ ਦਾ ਖਿਆਲ ਕਰ ਲਓ ਯਾਰ, ਲੁੱਟ ਦਾ ਸ਼ਿਕਾਰ ਨਾ ਹੋਣੇ। ਦਫ਼ਤਰ ਆਪਣੇ ਬੰਦ ਕਰਕੇ ਉਹਨੇ ਫੋਨਾਂ ਦੇ ਕੰਮ ਚਲਾਈ ਜਾਂਦੀ ਹੈ। ਦਫ਼ਤਰ ਤਾਂ ਬੰਦ ਆ ਹਨਾ ਬਾਈ?
ਹਾਂਜੀ, ਬੰਦ ਆ, ਫੋਨ ਵੀ ਬੰਦ ਕਰਤੇ।
ਦਫ਼ਤਰ ਬੰਦ ਆ ਬਾਈ, ਤਿੰਨ ਦਫ਼ਤਰ ਸੀ ਬਾਈ, ਤਿੰਨੇ ਬੰਦ ਕਰਕੇ।
ਇਹ ਵਿਕਾਸ ਸ਼ਰਮਾ ਦਾ ਨਾਂ ਲਓ ਨਾ ਨਾਲ ਤੁਸੀਂ।
ਵਿਕਾਸ ਕਿਵੇਂ?
ਵਿਕਾਸ ਸ਼ਰਮਾ ਮੇਨ ਆ ਬਾਈ, ਵਿਕਾਸ ਸ਼ਰਮਾ ਤੇ
ਵਿਕਾਸ ਸ਼ਰਮਾ ਤੇ ਰਚਿਤ ਬਜਾਜ ਇਹਨਾਂ ਦੇ ਓਨਰ ਹੈਗੇ। ਵਿਕਾਸ ਸ਼ਰਮਾ ਤੇ ਰਚਿਤ ਬਜਾਜ ਓਨਰ ਹੈਗੇ, ਉਹਨਾਂ ਨੇ ਇਹ ਮੂਹਰੇ ਰੱਖੀਆਂ ਹੋਈਆਂ ਹੈਗੀਆਂ।
ਕਿੰਨੇ ਕਿੰਨੇ ਲੱਖ ਦੀ ਤੁਹਾਨੂੰ ਠੱਗੀ ਵੱਜੀ ਤੁਹਾਡੇ ਨਾਲ?
ਮੈਂ ਚੌਦਾਂ ਲੱਖ
ਬਾਈ ਪੰਦਰਾਂ ਲੱਖ ਦੀ ਮੇਰੀ ਆ,
ਦਸ ਲੱਖ ਦੀ ਸਾਡੀ ਹੈ ਜੀ।
ਦੀ ਮੇਰੀ ਹੈਗੀ।
ਸਾਢੇ ਗਿਆਰਾਂ ਦੀ ਸਾਡੀ ਹੈ, ਸਾਢੇ ਦਸ ਦੀ ਇੱਕ ਆ।
ਸਾਢੇ ਦਸ ਅਸੀਂ ਪੰਤਾਲੀ ਬੱਚੇ ਹੈਗੇ, ਪੰਤਾਲੀ ਬੱਚਿਆਂ ਦੀ ਕਿਸੇ ਦੀ ਪੰਦਰਾਂ ਲੱਖ, ਕਿਸੇ ਦੀ ਵੀਹ ਲੱਖ, ਕਿਸੇ ਦੀ ਕਿੰਨੀ, ਸਭ ਦੀ ਇੰਨੀ
ਵੀਹ ਵੀਹ ਲੱਖ ਵਾਲੇ ਵੀ ਹੈਗੇ ਬਾਈ।
ਪੰਤਾਲੀ ਪੰਤਾਲੀ ਜਾਣਾ, ਤੁਸੀਂ ਇਹ ਦੇਖ ਲਓ ਕਿੰਨਾ ਬਣ ਗਿਆ।
ਇੰਨੀ ਆ।
ਪੰਤਾਲੀ ਜਵਾਕ ਨੇਗੇ, ਪੰਜ ਛੇ ਕਰੋੜ ਤਾਂ ਸਿੱਧਾ ਹੀ ਬਣਦਾ, ਇਹ ਤੋਂ ਉੱਪਰ ਬਣਦਾ। ਆਹ ਦੇਖੋ ਹੁਣ ਆਹ ਬਾਈ ਜੀ ਬੈਠੇ ਨੇ, ਤੁਹਾਡਾ ਕਿੰਨਾ?
ਸੋ ਸੋਲਾਂ ਲੱਖ ਜੀ।
ਸੋਲਾਂ ਲੱਖ ਰੁਪਏ ਇਹਨਾਂ ਦੀ ਬੇਟੀ ਨਾਲ ਵੱਜਿਆ ਹੋਇਆ। ਤੇ ਇਸ ਕਰਕੇ ਵੀਰੋ ਹੈ ਸੱਤ ਅੱਠ ਕਰੋੜ ਰੁਪਏ ਤਾਂ ਬੜੀ ਮਾਮੂਲੀ ਰਕਮ ਹੈ।
ਸੱਤ ਅੱਠ ਕਰੋੜ ਰੁਪਇਆ ਹੋ ਗਿਆ, ਸੱਤ ਅੱਠ ਕਰੋੜ ਰੁਪਇਆ।
ਹਰਿਆਣੇ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ, ਚਾਰ ਪੰਜ ਸੂਬਿਆਂ ਦੇ ਵਿੱਚ ਬੈਠ ਕੇ, ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਬੈਠ ਕੇ ਕੰਮ ਚਲਾਈ ਜਾਂਦੇ ਨੇਗੇ।
ਪਰ ਇਹੀ ਗੱਲ ਕਹਿਣਾ ਚਾਹਣਾ, ਜ਼ਮੀਨਾਂ ਹੀ ਵਿਕ ਗਈਆਂ, ਘਰਾਂ ਦੇ ਘਰ ਉੱਜੜ ਗਏ।
ਜ਼ਮੀਨਾਂ ਵਿਕੀਆਂ ਲੋਕਾਂ ਦੀਆਂ ਬਈ।
punjab ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਬਰਬਾਦੀ ਦੇ ਵਿੱਚ ਹੈ। punjab ਦੇ ਵਿੱਚ ਕੋਈ ਨੌਜਵਾਨ ਨਹੀਂ ਮਿਲਣਾ, ਨਾ ਕੋਈ punjab ਦੇ ਵਿੱਚ ਟੀਚਰ ਮਿਲਣਾ, ਨਾ ਕੋਈ ਪ੍ਰੋਫੈਸਰ ਮਿਲਣਾ, ਨਾ ਕੋਈ ਪਟਵਾਰੀ ਮਿਲਣਾ, ਨਾ ਕੋਈ ਕਾਨੂੰਗੋ ਮਿਲਣਾ, ਨਾ ਕੋਈ ਪੁਲਿਸ ਵਾਲਾ ਮਿਲਣਾ। ਇਹ punjab ਬਹੁਤ ਵੱਡੀ ਬਰਬਾਦੀ ਵੱਲ ਵੱਧ ਚੁੱਕਿਆ। ਸਰਕਾਰ ਦੀ ਇਸ ਗੱਲ ਵੱਲ ਬਿਲਕੁਲ ਧਿਆਨ ਨਹੀਂ, ਨਾ ਪਿਛਲੀਆਂ ਸਰਕਾਰਾਂ ਨੇ ਧਿਆਨ ਦਿੱਤਾ, ਨਾ ਹੁਣ ਵਾਲੀ ਸਰਕਾਰ ਧਿਆਨ ਦੇ ਰਹੀ ਹੈ। ਕਿਉਂਕਿ ਤੁਸੀਂ ਦੇਖੋ ਕੋਈ ਵੀ ਇਸ ਦੇ ਤੁਸੀਂ ਹੋਰਾਂ ਸੂਬਿਆਂ ਦੇ ਵਿੱਚ ਦਿਖਾਓ ਇੰਨੇ ਏਜੰਟ ਕਿੰਨੇ ਕੁ ਨੇ, ਹੋਰਾਂ ਸੂਬਿਆਂ ਦੇ ਵਿੱਚ ਇੰਨੇ ਕਿੰਨੇ ਕੁ ਠੱਗੀਆਂ ਵੱਜ ਰਹੇ ਨੇ। ਇਹ punjab ਦੇ ਵਿੱਚ ਹੀ ਐਡਾ ਵੱਡੀ ਪੱਧਰ ਤੇ ਕੰਮ ਚੱਲਿਆ ਹੋਇਆ। ਇਸ ਕਰਕੇ ਸਰਕਾਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਦੇਵੇ। ਪਰ ਹੁਣ ਜਿਹੜਾ ਗਰਮੀ ਦੇ ਥੋੜ੍ਹੇ ਦਿਨ ਰਹਿ ਗਏ ਆ, ਗਰਮੀ ਘੱਟ ਜਾਣੀ ਆ, ਮੀਂਹ ਪੈਣੇ ਸ਼ੁਰੂ ਹੋ ਜਾਣੇ, ਅਸੀਂ ਮੋਹਾਲੀ ਦੇ ਵਿੱਚ ਵੱਡਾ ਪ੍ਰਦਰਸ਼ਨ ਕਰਾਂਗੇ ਇਹ punjab ਦੀ ਸਿੱਖਿਆ ਪ੍ਰਣਾਲੀ ਬਚਾਉਣ ਲਈ ਤੇ punjab ਦੀ ਜਵਾਨੀ ਬਚਾਉਣ ਲਈ। ਮੈਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦਾ, ਸਾਡਾ ਇਸ ਦੇ ਵਿੱਚ ਸਾਥ ਦਿਓ। ਤੁ- ਤੁ- ਤੁਸੀਂ ਆਪ ਮੁਤਾਬਕ ਵੀ ਇਹਨਾਂ ਦੇ ਧਰਨੇ ਲਾਓ, ਇਹਨਾਂ ਨੂੰ ਕਿਸੇ ਏਜੰਟ ਨੂੰ ਛੱਡਣਾ ਨਹੀਂ, ਇਹ ਆਪਾਂ punjab ਦੇ ਵਿੱਚੋਂ ਭਜਾਉਣੇ ਆ। ਜੇਕਰ ਡੇਢ ਸਾਲ ਮੈਨੂੰ ਇਸ ਮੁੱਦੇ ਤੇ ਬੋਲਦੇ ਨੂੰ ਹੋ ਗਿਆ ਤਾਂ ਬਹੁਤ ਸਾਰੇ ਏਜੰਟ ਭਜਾ ਵੀ ਦਿੱਤੇ ਤੇ punjab ਦੇ ਲੋਕ ਜਾਗਰੂਕ ਵੀ ਹੋਏ ਨੇਗੇ।